ਹਾਂਜੀ, ਦੁਨੀਆ ਭਰ ਵਿੱਚ ਵਸਦੇ ਪੰਜਾਬੀਓ, ਮੈਂ ਰਾਜੇਸ਼ ਚੋਪੜਾ Balle Balle Films & Records ਤੋਂ ਤੁਹਾਡੇ ਨਾਲ ਸਾਂਝ ਪਾ ਰਿਹਾ ਹਾਂ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ ਹੈ ਜੀ ਸਾਰਿਆਂ ਨੂੰ। ਔਰ ਮੈਂ ਇਸ ਵੇਲੇ ਨਿਕਲਿਆ ਜੀ ਪਿੰਡਾਂ ਦੇ ਵਿੱਚ ਚੱਕਰ ਲਾਉਣ, ਗੇੜੀ ਲਾਉਣ, ਔਰ ਆਪਣੇ ਸਾਈਕਲ ਤੇ ਨਿਕਲਿਆ ਜੀ। ਤੁਸੀਂ ਵੇਖ ਸਕਦੇ ਹੋ ਮੇਰਾ ਸਾਈਕਲ ਜਿਹੜਾ ਹੈ, ਮੈਂ ਤੁਹਾਨੂੰ ਵਿਖਾਉਣਾ। ਆਹ ਵੇਖੋ ਜੀ, ਪਿੱਛੇ ਸਾਈਕਲ ਖਲੋਤਾ ਮੇਰਾ। ਔਰ ਇਸ ਵੇਲੇ ਦੇ ਤੁਸੀਂ ਸਾਰੇ ਮੇਰੇ ਹਾਣੀ ਹੋ, ਮੇਰਾ ਸਾਈਕਲ ਮੇਰਾ ਸਾਥੀ ਹੈ ਤੇ ਸੋਹਣਾ ਰੱਬ ਮੇਰਾ ਸਾਥੀ ਹੈ। ਗੱਲਾਂ ਬਾਤਾਂ ਕਰਾਂਗੇ ਔਰ ਮੈਂ ਤੁਹਾਨੂੰ ਚੱਕਰ ਲਵਾਵਾਂਗਾ, ਰਾਹ ਵਿੱਚ ਕੁਝ ਲੋਕ ਵੀ ਮਿਲਣਗੇ, ਉਹਨਾਂ ਨਾਲ ਵੀ ਗੱਲਾਂ ਬਾਤਾਂ ਮਾਰਾਂਗੇ। ਆਹ ਵੇਖੋ ਜੀ, ਪਿਛਲੇ ਬੰਨੇ ਇੱਕ ਹੋਰ ਸਾਥੀ ਲੱਭ ਗਿਆ। ਆਹ ਪਰਛਾਵਾਂ ਦਿਖਣ ਡਿਆ ਮੇਰਾ ਜੀ। ਸੂਰਜ ਚੜ੍ਹਦੇ ਵੱਲੋਂ ਨਿਕਲ ਰਿਹਾ। ਕਣਕਾਂ ਜਿਹੜੀਆਂ ਨੇ ਆਲਮੋਸਟ ਜਿਹੜੀਆਂ ਤਿਆਰ ਨੇ, ਪੱਕ ਚੁੱਕੀਆਂ ਨੇ, ਛੇਤੀ ਵਾਢੀਆਂ ਹੋਣਗੀਆਂ। ਮੈਂ ਹੁਣ ਸਾਈਕਲ ਚਲਾਉਂਦਾ ਜੀ ਤੇ ਨਾਲੇ ਫਰੰਟ ਕੈਮਰਾ ਘੁਮਾ ਕੇ ਅੱਗੇ ਕਰਕੇ ਤੁਹਾਨੂੰ ਦਿਖਾਨਾ ਜੀ ਦ੍ਰਿਸ਼ ਤੇ ਨਜ਼ਾਰੇ। ਲਓ ਜੀ, ਚੱਲ ਪਿਆ ਜੀ ਮੈਂ। ਤੁਸੀਂ ਦੇਖ ਪਾ ਰਹੇ ਹੋ, ਮੈਨੂੰ ਉਮੀਦ ਹੈ ਕੈਮਰਾ ਕੰਮ ਕਰ ਰਿਹਾ ਹੋਵੇਗਾ, ਕਿਉਂਕਿ ਮੈਂ ਹੁਣ ਇਹਨੂੰ ਫਰੰਟ ਕੈਮਰੇ ਨੂੰ ਮੂਹਰਲੇ ਪਾਸੇ ਕਰ ਦਿੱਤਾ ਤੇ ਤੁਹਾਨੂੰ ਦਿਖਾ ਰਿਹਾ ਜੀ ਖੇਤ। ਆਹ ਦੇਖੋ ਜੀ, ਸਾਈਕਲ ਚੱਲਦਾ ਨਾਲ ਨਾਲ ਔਰ ਇੱਧਰਲੇ ਬੰਨੇ ਸੂਰਜ ਜਿਹੜਾ ਹੈ ਉਹ ਨਿਕਲ ਆਇਆ ਹੋਇਆ। ਆਹ ਦੇਖੋ ਜੀ, ਸੋਹਣੇ ਪੰਜਾਬ ਦੀ ਸੋਹਣੀ ਮਿੱਟੀ, ਕਿੰਨਾ ਸੋਹਣਾ ਨਜ਼ਾਰਾ ਪੰਜਾਬ ਦਾ। ਜਿਉਂਦਾ ਵਸਦਾ ਰਵੇ ਸਾਡਾ ਪੰਜਾਬ। ਔਰ ਇਸੇ ਤਰ੍ਹਾਂ ਤੁਸੀਂ ਸਾਰੇ ਵੀ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਉਂਦੇ ਵਸਦੇ ਰਹੋ। ਆਹ ਦੇਖੋ ਜੀ, ਆਹ ਤੁਸੀਂ ਦੇਖ ਪਾ ਰਹੇ ਹੋ, ਸਿੰਗਰੇ ਕਹਿੰਦੇ ਨੇ ਜੀ ਇਹਨਾਂ ਨੂੰ, ਇਹ ਸਰ੍ਹੋਂ ਵਾਲੇ। ਇਹਨਾਂ ਦੇ ਬਾਰੇ ਕਮੈਂਟ ਕਰਕੇ ਦੱਸਿਆ ਜੇ ਇਹਨਾਂ ਦਾ ਕੀ ਕੁਝ ਬਣ ਜਾਂਦਾ ਹੈ। ਬਹੁਤ ਪਿਆਰ ਮੁਹੱਬਤ ਤੁਸੀਂ ਸਾਰਿਆਂ ਨੇ ਸਾਨੂੰ ਦਿੱਤਾ ਔਰ ਮੈਂ ਤੇ ਮੇਰੇ ਵੱਡੇ ਵੀਰ ਤਜਿੰਦਰ ਚੋਪੜਾ ਜੀ ਬਹੁਤ ਆਨੰਦ ਲੈਂਦੇ ਹਾਂ ਵਲੌਗਿੰਗ ਕਰਨ ਦਾ, ਘੁੰਮਣ ਦਾ, ਤੁਹਾਡੇ ਨਾਲ ਸਾਂਝਾਂ ਪਾਉਣ ਦਾ। ਆਹ ਦੇਖੋ ਜੀ, ਪਿੰਡਾਂ ਦਾ ਦ੍ਰਿਸ਼ ਹੈ, ਤੁਹਾਨੂੰ ਮੈਂ ਵਿਖਾ ਰਿਹਾ ਜੀ। ਔਰ ਸੱਜੇ ਖੱਬੇ ਦੋਵੇਂ ਪਾਸੇ ਖੇਤ ਖਲਿਆਣ ਨੇ ਪੰਜਾਬ ਦੇ, ਪੰਛੀ ਚਹਿਚਹਾ ਰਹੇ ਨੇ। ਔਰ ਆਹ ਕੁਝ ਝੁੱਗੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਮੇਰੇ ਖਿਆਲ ਹੈ ਵੀ ਇਹਨਾਂ ਨੇ ਜਿਹੜੀ ਹੈ ਉਹ ਬੀਜੀਆਂ ਨੇ, ਸਬਜ਼ੀਆਂ ਬੀਜੀਆਂ ਨੇ। ਵੇਖਦੇ ਹਾਂ ਕੀ ਕੁਝ ਕਰਦੇ ਫਿਰਦੇ ਨੇ ਇਹ, ਇਹਨਾਂ ਕੋਲ ਹੀ ਚੱਲਦੇ ਹਾਂ। ਮਿਹਨਤਕਸ਼ ਜਿਹੜੇ ਲੋਕ ਨੇ ਨਾ ਜੀ, ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਮਜ਼ਾ ਆਉਂਦਾ ਹੈ। ਔਰ ਮੈਂ ਥੱਲੇ ਨੂੰ ਪਾ ਲਿਆ ਜੀ ਸਾਈਕਲ, ਥੋੜ੍ਹਾ ਝਟਕਾ ਲੱਗ ਸਕਦਾ, ਕੋਈ ਗੱਲ ਨਹੀਂ। ਆਹ ਲਓ ਜੀ, ਕੀ ਹਾਲ ਚਾਲ ਹੈ? ਕਿਆ ਕਰਦੇ ਹੋ?
ਬਸ।
ਹੈਂ?
ਬੈਠੇ हैं ਜੀ, ਜਾ ਰਹੇ ਖੇਤ।
ਖੇਤਾਂ ਨੂੰ ਜਾ ਰਹੇ ਹੋ? ਕਿਆ ਕੁਛ ਬੀਜਿਆ ਹੋਇਆ?
ਬਸ ਵਹੀ ਪੁਰਾਣੀ ਫਸਲਾਂ ਹੀ।
ਪੁਰਾਣੀਆਂ ਫਸਲਾਂ।
ਹਾਂ, ਖੀਰਾ।
ਆਹ ਦੇਖੋ ਜੀ, ਮੈਂ ਪਹੁੰਚ ਗਿਆ। ਕੀ ਨਾਂ ਕੀ ਤੁਹਾਡਾ?
ਬਾਬੂ ਹੈ।
ਬਾਬੂ ਜੀ। ਆਹ ਲਓ ਜੀ, ਮੈਂ ਆ ਗਿਆ, ਤੁਹਾਨੂੰ ਦਿਖਾ ਰਿਹਾ ਸਾਰਾ ਦ੍ਰਿਸ਼।
ਆਹ ਦੇਖੋ ਜੀ, ਮੈਂ ਆਪਣੀ ਸ਼ਕਲ ਵੀ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦਾ। ਔਰ ਇਹ ਸਬਜ਼ੀਆਂ ਬੀਜੀਆਂ, ਬਾਬੂ ਨਾਲ ਗੱਲ ਕਰਦੇ ਹਾਂ। ਬਾਬੂ, ਕਿਆ ਕੁਛ ਬੀਜਿਆ?
ਖੀਰਾ, ਘੀਆ, ਕੱਦੂ, ਕਰੇਲਾ।
ਖੀਰਾ, ਘੀਆ, ਕੱਦੂ, ਕਰੇਲਾ।
ਤੋਰੀ, ਤਰਬੂਜ।
ਬੀਜ ਤਾਂ ਸਭ ਕੁਝ?
ਹਾਂਜੀ, ਹਾਂ, ਸਭ।
ਮਾੜਾ ਚੱਕਰ ਲਾਈਏ ਖੇਤ ਦਾ।
ਉਹ ਜਿਸ਼ਾਨ ਉੱਠ ਗਿਆ।
ਹੈਂ, ਜਿਸ਼ਾਨ ਉੱਠ ਗਿਆ? ਇਹ ਜਿਸ਼ਾਨ ਹੈ। ਕੀ ਹਾਲ ਹੈ ਪੁੱਤ? ਠੀਕ ਠਾਕ ਹੋ? ਉਹ ਇੱਧਰਲੇ ਪਾਸੇ ਕੀ ਕੁਛ ਰੱਖਿਆ ਹੋਇਆ? ਆਹ ਭਾਂਡੇ ਰੱਖੇ ਆ।
ਹਾਂਜੀ, ਹਾਂ।
ਕਿਆ ਬਣਾਇਆ ਹੋਇਆ?
ਦੇਖ ਲਓ, ਅੰਦਰ ਜਾ ਕੇ ਡਿਜ਼ਾਈਨ ਬਣਾਇਆ ਹੋਇਆ।
ਅੱਛਾ, ਆਹ ਦੇਖੋ ਜੀ ਘਰ, ਕਿਆ ਸੋਹਣਾ ਡਿਜ਼ਾਈਨ ਪਾਇਆ ਹੋਇਆ ਹੈ ਘਰ ਦੇ ਵਿੱਚ। ਵਾਹ ਜੀ ਵਾਹ, ਬਹੁਤ ਵਧੀਆ ਹੈ। ਲਾਈਟ ਜਗਾ ਤਾਂ ਜਰਾ।
ਲਾਈਟ ਜਗ ਰਹੀ।
ਇੰਨੀ ਜਗਦੀ ਹੈ?
ਹਾਂਜੀ।
ਆਹ ਦੇਖੋ ਜੀ, ਵਾਹ ਜੀ ਵਾਹ, ਕਿੰਨੇ ਕਰੀਨੇ ਨਾਲ ਰੱਖੇ ਹੋਏ ਨੇ ਭਾਂਡੇ। ਹੈਂ, ਇਹ ਕਿਚਨ ਬਣਾਈ ਹੈ? ਕਿਚਨ ਤਾਂ ਹੈ ਨਹੀਂ, ਇਹ ਭਾਂਡੇ ਰੱਖੇ ਹੋਏ ਨੇ।
ਕਿਚਨ ਨਹੀਂ ਹੈ, ਭਾਂਡੇ ਵੈਸੇ ਹੀ ਰੱਖੇ।
ਇਹ ਭਾਂਡੇ ਵਰਤਦੇ ਹੋ?
ਹਾਂਜੀ, ਹਾਂ।
ਹੈਂ, ਇੱਥੇ ਟਿਕਾ ਦਿੰਦੇ ਹੋ ਧੋ ਕੇ, ਹੈਂ?
ਹੋਰ।
ਵਾਹ ਜੀ ਵਾਹ, ਆਹ ਚੂੜੀਆਂ ਪਈਆਂ।
ਇਹ ਚੂੜੀਆਂ ਚਾਚੀ ਦੀਆਂ ਪਈਆਂ।
ਅੱਛਾ, ਇਹਦੇ ਵਿੱਚ ਪਾਤੀਆਂ ਹੈ।
ਈਦ ਜੋਗੇ ਲੈ ਕੇ ਰੱਖੀਆਂ ਹੋਈਆਂ।
ਆਹ ਦੇਖੋ ਜੀ, ਤੁਸੀਂ ਦੇਖੋ, ਆਹ ਛੋਟੇ ਛੋਟੇ ਪੱਖੇ ਲੱਗੇ ਨੇ ਬੈੱਡ ਤੇ। ਵਾਹ ਜੀ ਵਾਹ, ਹੈਂ?
ਦੇਸੀ ਪੱਖੇ।
ਦੇਸੀ ਪੱਖੇ ਲਾਏ ਹੋਏ ਹੈ। ਇਹ ਚੱਲਦੇ ਆ?
ਹਾਂਜੀ, ਸੋਲਰ।
ਚਲਾ ਹੈ?
ਸੋਲਰ ਸਿਸਟਮ ਨਾਲ ਚੱਲਦੇ ਆ।
ਸੋਲਰ ਸਿਸਟਮ ਨਾਲ ਚੱਲਦੇ ਆ?
ਹਾਂਜੀ।
ਉਹ ਬੱਲੇ ਬੱਲੇ ਤੁਹਾਡੇ, ਸੋਲਰ ਸਿਸਟਮ ਨਾਲ ਚੱਲਦੇ ਆ ਜੀ ਪੱਖੇ ਕਹਿੰਦਾ। ਆਹ ਦੇਖੋ ਜੀ।
ਬਾਹਰ ਵੀ ਲੱਗੇ।
ਹੈਂ?
ਬਾਹਰ ਵੀ ਲੱਗੇ।
ਬਾਹਰ ਵੀ ਲੱਗੇ ਆ?
ਦੋ ਇਹ ਲੱਗੇ।
ਅੱਛਾ, ਆਹ ਵੀ ਲੱਗੇ ਹੋਏ ਦੋ। ਆਹ ਦੇਖੋ ਜੀ, ਪੱਖੀਆਂ ਲਾਈਆਂ ਹੋਈਆਂ, ਸੋਲਰ ਸਿਸਟਮ ਨਾਲ ਚੱਲਦੀਆਂ ਜੀ ਕਹਿੰਦੇ। ਸੋਲਰ ਕਿੱਥੇ ਲਾਇਆ ਹੋਇਆ? ਉੱਪਰ ਲਾਇਆ ਹੋਇਆ?
ਸੋਲਰ ਉੱਪਰ ਲਾਇਆ ਵਾ ਸਰ।
ਅੱਛਾ, ਉਹਦੇ ਨਾਲ ਚੱਲਦੀਆਂ।
ਹਾਂਜੀ।
ਵਾਹ ਜੀ ਵਾਹ। ਹੋਰ ਕਿਆ ਕੁਛ ਬੀਜਿਆ ਹੋਇਆ?
ਉਹੀ ਸਭ ਹੈ।
ਹਾਂ, ਦਿਖਾਓ ਜਰਾ, ਖੇਤ ਦਾ ਚੱਕਰ ਲਾਈਏ।
ਚਲੋ।
ਹੈਂ?
ਚਲੋ, ਮੈਂ ਆ ਗਿਆ।
ਆ ਜਾ, ਆ ਜਾ, ਆ ਜਾ। ਮੱਛਰਦਾਨੀ ਲਾਈ ਹੋਈ। ਮਾਤਾ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਹੋ? ਕਾਇਮ ਹੋ? ਮੱਛਰਦਾਨੀ ਦਾ ਇੰਤਜ਼ਾਮ ਕੀਤਾ ਹੋਇਆ ਹੈ। ਆ ਮੱਛਰ ਹੈਗਾ? ਚਲੋ ਠੀਕ ਹੋ ਗਿਆ, ਇਹਦੇ ਨਾਲ ਮੱਛਰ ਨਹੀਂ ਅੰਦਰ ਆਂਦਾ। ਮੱਛਰਦਾਨੀਆਂ ਲੱਗੀਆਂ ਹੋਈਆਂ ਨੇ ਜੀ। ਔਰ ਮੈਂ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਸਬਜ਼ੀਆਂ ਲੱਗੀਆਂ ਨੇ, ਕਹਿੰਦੇ ਨੇ ਕੱਦੂ, ਕਰੇਲੇ, ਆਹ ਕਰੇਲੇ ਦੀਆਂ ਵੇਲਾਂ ਲੱਗਦੀਆਂ ਨੇ ਔਰ ਖੀਰੇ ਨਾਲ ਦੀ ਨਾਲ ਬੀਜੇ ਹੋਏ ਨੇ ਜੀ। ਕਹਿੰਦੇ ਜਿਹਨਾਂ ਨੂੰ ਕਹਿੰਦੇ ਆਪਾਂ ਹਦਵਾਣੇ। ਹਾਂ, ਹਦਵਾਣੇ। ਹਦਵਾਣਾ ਜਿਹੜਾ ਨਾ ਜੀ, ਉਹ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ ਹਦਵਾਣਾ। ਤੇ ਉਹ ਲਹਿੰਦੇ ਪੰਜਾਬੋਂ ਆਏ ਸਨ ਤੇ ਉਧਰਲੇ ਬੰਨੇ ਅਜੇ ਵੀ ਮੈਨੂੰ ਲੱਗਦਾ ਹਦਵਾਣਾ ਹੀ ਕਹਿੰਦੇ ਨੇ, ਇੱਧਰਲੇ ਪਾਸੇ ਤਾਂ ਤਰਬੂਜ਼ ਕਹਿਣ ਲੱਗ ਗਏ ਹੁਣ। ਤੇ ਹਦਵਾਣੇ ਬੀਜੇ ਨੇ। ਆਹ ਕੀ ਬੀਜਿਆ ਹੋਇਆ?
ਇਹ ਸਰ ਖੀਰਾ ਹੈ।
ਇਹ ਖੀਰਾ ਹੈ?
ਹਾਂਜੀ, ਚਾਈਨੀਜ਼ ਵਾਲਾ।
ਚਾਈਨੀਜ਼ ਖੀਰਾ।
ਹਾਂਜੀ।
ਉਹ ਬੱਲੇ ਬੱਲੇ, ਚਾਈਨੀਜ਼ ਖੀਰਾ ਬੀਜਤਾ ਜੀ। ਔਰ ਆਹ ਵਿੱਚ ਵਿੱਚ ਕਿਉਂ ਆਹ ਪਾਇਆ ਹੋਇਆ, ਪਰਾਲੀ ਸਿੱਟੀ ਹੋਈ ਹੈ?
ਇਹ ਫੂਸ ਸਰ, ਫਿਰ ਨਾ ਫਲ ਦਾਗੀ ਨਹੀਂ ਹੁੰਦਾ ਹੈ ਹੇਠ।
ਅੱਛਾ, ਫਲ ਦਾਗੀ ਨਹੀਂ ਹੁੰਦਾ।
ਹਾਂਜੀ।
ਬੱਲੇ ਬੱਲੇ, ਆਹ ਦੇਖੋ ਜੀ, ਮਿਹਨਤ ਕੀਤੀ ਹੋਈ ਹੈ ਖੇਤ ਦੇ ਉੱਤੇ, ਮੈਂ ਤੁਹਾਨੂੰ ਦਿਖਾ ਰਿਹਾ ਸਾਰਾ। ਔਰ ਆਹ ਦੇਖੋ, ਵਾਹ ਜੀ ਵਾਹ, ਅਸੀਂ ਨਿਕਲ ਪਏ ਜੀ, ਇੱਧਰਲੇ ਪਾਸੇ ਨੂੰ ਤੁਰ ਪਏ। ਦੇਖੋ ਜੀ ਮੇਰੇ ਨਾਲ ਨਾਲ। ਕੀ ਨਾਂ ਤੁਹਾਡਾ? ਜ਼ੀਸ਼ਾਨ। ਜ਼ੀਸ਼ਾਨ, ਸਾਹਮਣੇ ਆ ਜਰਾ, ਲੁਕੀ ਜਾਂਦਾ ਤੂੰ ਪਿੱਛੇ ਨੂੰ।
ਆ ਗਿਆ ਸਰ।
ਆ ਗਿਆ, ਆ ਗਿਆ। ਆ ਜ਼ੀਸ਼ਾਨ ਦੇ ਨਾਲ ਨਿਕਲ ਗਿਆ ਜੀ ਮੈਂ, ਖੇਤਾਂ ਦੇ ਵਿੱਚ ਨੂੰ ਵੜ ਗਿਆ ਤੁਹਾਡੇ ਨਾਲ ਸਾਂਝ ਪਾਉਂਦਾ ਹੋਇਆ। ਔਰ ਆਹ ਦੇਖੋ ਜੀ ਖੇਤ, ਇੱਧਰਲੇ ਬੰਨੇ ਦੇਖੋ ਜੀ, ਸੂਰਜ ਝਾਤੀਆਂ ਮਾਰ ਰਿਹਾ ਹੈ, ਪੂਰਾ ਆਪਣੀ ਰੌਸ਼ਨੀ ਜਿਹੜੀ ਹੈ ਸੁੱਟ ਰਿਹਾ ਸਾਡੇ ਉੱਤੇ। ਇੱਧਰ ਨੂੰ ਚੱਲੀਏ ਜੀ?
ਹਾਂਜੀ, ਇੱਧਰ ਨੂੰ ਚਲੋ ਸਰ।
ਅੱਛਾ, ਆਹ ਕੀ ਬੀਜਿਆ?
ਇਹ ਕੱਕੜੀ ਹੈ ਸਰ।
ਇਹ ਕੱਕੜੀਆਂ, ਤਰਾਂ?
ਹਾਂਜੀ, ਤਰਾਂ।
ਹਾਂ, ਕੱਕੜੀਆਂ ਬੀਜੀਆਂ ਹੋਈਆਂ ਨੇ ਜੀ, ਜਿਨ੍ਹਾਂ ਨੂੰ ਆਪਾਂ ਤਰਾਂ ਕਹਿ ਦਿੰਦੇ ਹਾਂ। ਹੈਂ?
ਉਹ ਲੱਗ ਰਹੀ ਛੋਟੀ ਜਿਹੀ।
ਕਿੱਥੇ ਲੱਗੀ ਹੈ?
ਆਹ ਲੱਗੀ ਹੈ।
ਆਹ ਦੇਖੋ ਜੀ ਤਰਾਂ, ਹੈਂ? ਵਾਹ ਜੀ ਵਾਹ।
ਇੱਕ ਆਹ ਲੱਗੀ ਹੈ।
ਇੱਕ ਮਿੰਟ ਜੀ, ਮੈਂ ਦਿਖਾਉਂਦਾ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਗਿਆ ਜੀ, ਮੈਂ ਕੈਮਰਾ ਲੈ ਕੇ ਆ ਗਿਆ। ਹਾਂਜੀ, ਪਿਆ ਜੀ ਕਿ ਨਹੀਂ ਪਿਆ?
ਹਾਂਜੀ।
ਪੈ ਗਿਆ ਕੈਮਰਾ?
ਪੈ ਗਿਆ ਸਰ।
ਆਏ ਹਾਏ ਹਾਏ ਹਾਏ। ਤਰਾਂ ਦੇਖੋ ਜੀ ਉੱਗੀਆਂ ਹੋਈਆਂ ਨੇ ਔਰ ਮੈਂ ਤੁਹਾਨੂੰ ਦਿਖਾ ਰਿਹਾ ਪੰਜਾਬ ਦੀ ਜਿਹੜੀ ਹੈ ਕਾਸ਼ਤ, ਔਰ ਇਹਨਾਂ ਨੇ ਸਬਜ਼ੀਆਂ ਬੀਜੀਆਂ ਹੋਈਆਂ ਨੇ, ਕੱਕੜੀਆਂ ਜਿਨ੍ਹਾਂ ਨੂੰ ਤਰਾਂ ਕਹਿੰਦੇ ਆ, ਉਹ ਦੱਸ ਦਿੱਤੀਆਂ। ਤਰਬੂਜ ਕਿੱਥੇ ਬੀਜੇ? ਹਦਵਾਣੇ।
ਇਹ ਹੈ ਸਰ।
ਹਦਵਾਣੇ, ਆ ਦੇਖੋ ਜੀ ਹਦਵਾਣੇ। ਅਜੇ ਹੋਏ ਨਹੀਂ ਹੈ, ਅਜੇ ਛੋਟਾ ਛੋਟਾ ਜਿਹੜਾ ਬੂਟਾ ਹੀ ਹੈ ਹਦਵਾਣਿਆਂ ਦਾ।
ਹਾਂਜੀ।
ਅੱਛਾ, ਇਹਨਾਂ ਤੇ ਲੱਗਣੇ ਨੇ ਵੱਡੇ ਵੱਡੇ ਹਦਵਾਣੇ। ਔਰ ਆਹ ਫੁੱਲ ਜਿਹੜਾ ਬਹੁਤ ਆਇਆ ਹੋਇਆ।
ਇਹ ਘੀਆ ਹੈ ਸਰ।
ਹੈਂ ਜੀ?
ਘੀਆ, ਚਿੱਟੇ ਫੁੱਲ ਵਾਲੀ ਘੀਆ ਹੈ, ਪੀਲੇ ਫੁੱਲ ਵਾਲੇ ਕੱਦੂ ਹੈ, ਸੀਤਾਫਲ।
ਅੱਛਾ, ਸੀਤਾਫਲ ਹੈ।
ਹਾਂਜੀ।
ਪੀਲੇ ਫੁੱਲ ਵਾਲਾ।
ਹਾਂਜੀ।
ਆਹ ਦੇਖੋ ਜੀ।
ਘੀਆ ਹੈ ਸਰ।
ਚਿੱਟੇ ਫੁੱਲਾਂ ਵਾਲੀ ਕਹਿੰਦਾ ਜੀ ਘੀਆ, ਆਹ ਪੀਲੇ ਫੁੱਲ ਥੱਲੇ ਜੀ। ਇਹ ਪੀਲੇ ਫੁੱਲ ਵਾਲੇ ਸੀਤਾਫਲ।
ਆਹ ਲੱਗਣ ਲੱਗੀ ਸਰ, ਦੇਖੋ।
ਉਹ ਵਾਹ ਜੀ ਵਾਹ, ਸੀਤਾਫਲ ਲੱਗਣ ਲੱਗਿਆ ਹੈ ਨਾ?
ਹਾਂਜੀ।
ਲਓ ਜੀ, ਦੱਸਿਓ ਜਰਾ, ਦਿਖ ਰਿਹਾ? ਆਇਆ ਵਿੱਚ? ਹੁਣ ਆ ਗਿਆ?
ਆ ਗਿਆ ਸਰ।
ਆ ਗਿਆ?
ਆ ਗਿਆ।
ਆ ਦੇਖੋ ਜੀ ਸੀਤਾਫਲ। ਔਰ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਸ ਵੇਲੇ ਸਬਜ਼ੀਆਂ ਦੀ ਬਿਜਾਈ ਜਿਹੜੀ ਹੈ ਹੋਈ ਪਈ ਹੈ। ਔਰ ਇਹ ਵੀਡੀਓ ਬਣਾਉਂਦਾ ਬਣਾਉਂਦਾ ਮੈਂ ਜ਼ੀਸ਼ਾਨ ਦੇ ਨਾਲ ਤੁਰਿਆ ਜਾ ਰਿਹਾ ਜੀ। ਉਹ ਇਹ ਝੁੱਗੀਆਂ ਜਿਹੜੀਆਂ ਬਣਾਈਆਂ ਵਿੱਚ ਵਿੱਚ ਨੂੰ ਤੁਸੀਂ, ਇਹ ਕਾਹਦੇ ਵਾਸਤੇ ਬਣਾਈਆਂ?
ਇਹ ਸਰ ਸਟੋਰ ਰੂਮ ਹੈ, ਮਾਲ ਸਟੋਰ ਕਰਨ।
ਹੈਂ?
ਸਟੋਰ ਰੂਮ ਹੈ ਇਹ ਸਰ।
ਇਹ ਸਟੋਰ ਰੂਮ ਬਣਾਏ ਹੈ?
ਹਾਂਜੀ, ਸਬਜ਼ੀ ਸਟੋਰ।
ਆ ਦੇਖੋ ਜੀ, ਸਾਰਾ ਵਿਊ ਮੈਂ ਤੁਹਾਨੂੰ ਦਿਖਾ ਰਿਹਾ ਆਲੇ ਦੁਆਲੇ ਦਾ, ਕਿੰਨਾ ਸੋਹਣਾ ਨਜ਼ਾਰਾ ਸਾਡੇ ਪੰਜਾਬ ਦਾ। ਹਾਂਜੀ, ਮਿੱਟੀ ਕਹਿੰਦੇ ਸੋਨਾ ਉਗਲਦੀ ਹੈ ਔਰ ਗੱਲ ਬਿਲਕੁਲ ਪੱਕੀ ਹੈ। ਚਲੋ ਜੀ, ਔਰ ਆਹ ਕੀ ਬੀਜਿਆ ਹੋਇਆ ਜੀ?
ਇਹ ਵੀ ਸਰ ਤਰਬੂਜ ਹੈ।
ਇਹ ਵੀ ਹਦਵਾਣੇ ਬੀਜੇ ਨੇ। ਤਰਬੂਜ਼ ਨਹੀਂ ਅੱਜ ਕਹਿਣਾ, ਅੱਜ ਹਦਵਾਣਾ ਕਹਿਣਾ। ਅੱਜ ਦਾਦਾ ਜੀ ਨੂੰ ਯਾਦ ਕਰਨਾ। ਮੇਰੇ ਦਾਦਾ ਜੀ ਨਾ ਇਹਨੂੰ ਹਦਵਾਣਾ ਹੀ ਕਹਿੰਦੇ ਸੀ। "ਓ ਸੋਹਣਿਆ, ਹਦਵਾਣਾ ਲਈ ਆਈਂ, ਹੈਂ? ਉਹ ਜਾਵੇਂਗਾ ਨਾ ਬਾਜ਼ਾਰ ਤੇ ਇੱਕ ਹਦਵਾਣਾ ਲਈ ਆਈਂ।" ਤੇ ਉਹ ਗੱਲਾਂ ਯਾਦ ਆ ਰਹੀਆਂ ਨੇ ਜੀ। ਹਦਵਾਣੇ ਬੀਜੇ ਨੇ ਜੀ। ਤੇ ਆਹ ਦੇਖੋ ਜੀ ਸਟੋਰ ਰੂਮ, ਇਹ ਸਟੋਰ ਰੂਮ ਬਣਾਉਣੇ ਪੈਂਦੇ ਵਿੱਚ ਵਿੱਚ। ਆਹ ਵਿੱਚ ਵਿੱਚ ਜੀ ਸਟੋਰ ਰੂਮ ਬਣਾਉਂਦੇ ਨੇ, ਜਿੱਥੇ ਜਿੱਥੇ ਕਾਸ਼ਤ ਕੀਤੀ ਹੈ, ਬਿਜਾਈ ਹੋਈ ਹੈ, ਆਪਣੀ ਸੁਵਿਧਾ ਮੁਤਾਬਕ ਸਟੋਰ ਰੂਮ ਬਣਦੇ ਨੇ। ਔਰ ਆਹ ਹੈ ਸਟੋਰ ਰੂਮ, ਮੈਂ ਅੰਦਰੋਂ ਵੀ ਦਿਖਾਉਂਦਾ ਤੁਹਾਨੂੰ।
ਵਾਹ ਜੀ ਵਾਹ! ਹੈਂ, ਆਹ ਦੇਖੋ ਜੀ, ਸਟੋਰ ਰੂਮ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ। ਸਟੋਰ ਰੂਮ ਦੇ ਵਿੱਚ ਮੈਂ ਤੁਹਾਨੂੰ ਸਾਰਾ ਘੁਮਾ ਕੇ ਦਿਖਾ ਰਿਹਾ ਜੀ। ਬਹੁਤ ਵਧੀਆ ਸਟੋਰ ਰੂਮ ਜਿਹੜਾ ਬਣਾਇਆ ਹੋਇਆ ਔਰ ਇਹ ਵਿੱਚ ਵਿੱਚ ਬਣੇ ਹੋਏ ਨੇ। ਹਾਂਜੀ, ਅੱਗੇ ਕੀ ਕੁਛ ਹੈ ਜੀ?
ਅੱਗੇ ਵੀ ਇਹੀ ਹੈ ਸਰ।
ਅੱਗੇ ਵੀ ਇਹੀ ਫਸਲਾਂ ਨੇ ਸਾਰੀਆਂ, ਹੈਂ?
ਹਾਂਜੀ ਸਰ, ਇਹੀ ਫਸਲਾਂ ਨੇ।
ਆਹ ਚਿੱਟੇ ਫੁੱਲ ਵਾਲੀ ਤੁਸੀਂ ਕਿਹਾ ਕੀ ਹੈਗਾ ਇਹ?
ਘੀਆ।
ਇਹ ਘੀਆ ਹੈਗਾ।
ਹਾਂਜੀ।
ਘੀਆ ਵੀ ਮਾੜਾ ਮੋਟਾ ਜੰਮਿਆ ਕਿ ਨਹੀਂ ਅਜੇ?
ਛੋਟੀ ਛੋਟੀ ਜੰਮੀ।
ਆਹ ਜੰਮੀ ਹੋਈ ਹੈ ਘੀਆ ਯਾਰ, ਬੜੀ ਵਧੀਆ। ਆਹ ਦੇਖੋ, ਆਹ ਲਓ ਜੀ, ਲੱਭ ਗਈ ਸਰੋਤਿਓ।
ਦੇਖ ਲਓ।
ਆਹ ਦੇਖੋ, ਆਹ ਚੁਕਾਓ ਜਰਾ, ਇਹਨੂੰ ਦਿਖਾਓ, ਚੱਕ ਕੇ ਦਿਖਾਓ ਜਰਾ। ਘੀਏ ਦੇ ਨਾਲ ਸੈਲਫੀ ਕਰਾਣੀ ਮੈਂ, ਇੱਧਰ ਆਓ ਜਰਾ। ਹਾਂਜੀ।
ਲਓ ਸਰ।
ਆਹ ਘੀਏ ਨਾਲ ਸੈਲਫੀ ਕਰਦੇ, ਇੱਧਰਲੇ ਪਾਸੇ ਨੂੰ ਕਰਦਾ ਮੈਂ, ਸੂਰਜ ਵਾਲੇ ਪਾਸੇ ਨੂੰ, ਮੂੰਹ ਤੇ ਪਏਗਾ ਨਾ ਸੂਰਜ।
ਹਾਂਜੀ, ਲੈ ਲਓ ਸਰ।
ਫੇਰ ਦਿਖੇਗੀ ਸੈਲਫੀ। ਲਓ ਜੀ, ਮੈਂ ਤੁਹਾਨੂੰ ਦਿਖਾਣ ਲੱਗਿਆ ਜੀ ਘੀਏ ਦੇ ਨਾਲ ਸੈਲਫੀ ਲੈ ਕੇ।
ਪੱਤੇ ਹਟਾ ਲਿਓ ਥੋੜ੍ਹੇ।
ਪੱਤੇ ਹਟਾਓ, ਤੁਸੀਂ ਆਓ ਇੱਧਰਲੇ ਪਾਸੇ, ਐਵੇਂ ਨਾ ਘੀਆ ਕਿਤੇ ਸਵੇਰੇ ਸਵੇਰੇ ਘੀਆ ਹੀ ਟੁੱਟ ਜਾਵੇ। ਅਜੇ ਤਾਂ ਹੈਂ?
ਇਹ ਤਾਂ ਨਹੀਂ ਟੁੱਟਦੀ। ਇਹ ਤਾਂ ਨਹੀਂ ਟੁੱਟਦੀ।
ਅਜੇ ਨਹੀਂ ਟੁੱਟਦੀ?
ਅਜੇ ਨਹੀਂ।
ਲਓ ਜੀ, ਘੀਏ ਦੇ ਨਾਲ ਸੈਲਫੀ ਹੋਣ ਲੱਗੀ ਹੈ।
ਹੋ ਸਕਦਾ।
ਆ ਲਓ ਜੀ, ਸੈਲਫੀ ਵਿਦ ਘੀਆ। ਵਾਹ ਜੀ ਵਾਹ, ਨਜ਼ਾਰੇਦਾਰ ਹੈ। ਘੀਆ ਤਾਂ ਬੜੀ ਸੋਹਣੀ ਹੋਈ ਹੈ, ਹੈਂ?
ਹਾਂਜੀ।
ਬਹੁਤ ਵਧੀਆ ਘੀਆ ਜੀ ਹੋ ਗਈ ਹੈ। ਔਰ ਆਪਾਂ ਹੁਣ ਅੱਗੇ ਚੱਲਦੇ ਹਾਂ ਜੀ।
ਚਲੋ ਜੀ।
ਆ ਸਟੋਰ ਰੂਮ ਹੈ? ਇਹ ਵੀ ਸਟੋਰ ਰੂਮ ਹੀ ਹੈ ਜੀ। ਵਾਹ ਜੀ ਵਾਹ! ਔਰ ਦੇਖੋ ਜੀ, ਕਿਆ ਗੱਲਾਂ ਬਾਤਾਂ ਨੇ। ਆਹ ਸਟੋਰ ਰੂਮ ਇੱਕ ਹੋਰ ਆ ਗਿਆ।
ਗਰਮੀ ਕਰਕੇ ਇਹ ਛੋਟੇ ਛੋਟੇ ਸਟੋਰ ਰੂਮ ਬਣਾਉਣੇ ਪਏ ਕਰਦੇ ਸਰ।
ਗਰਮੀ ਕਰਕੇ ਛੋਟੇ ਬਣਾਉਣੇ ਪੈਂਦੇ ਆ। ਅੱਛਾ, ਇਹ ਵਿੱਚ ਨੂੰ ਰਾਹ ਛੱਡ ਆ, ਪਾਣੀ ਵਾਸਤੇ ਖਾਲ ਛੱਡੀ ਹੈ?
ਹਾਂਜੀ, ਇਹ ਪਾਣੀ ਵਾਸਤੇ।
ਪਾਣੀ ਵਾਸਤੇ ਖਾਲਾਂ ਛੱਡੀਆਂ ਜੀ। ਆਹ ਦੇਖੋ ਜੀ, ਕਿਆ ਸੋਹਣਾ। ਉਹ ਇੱਕ ਉੱਪਰ ਉਹ ਵੀ ਆਪਣਾ ਹੀ ਹੈ?
ਉਹ ਵੀ ਆਪਣਾ ਹੀ ਹੈ ਸਰ।
ਬੱਲਾ ਬੱਲਾ, ਖਾਸਾ ਕੁਝ ਬੀਜਿਆ ਹੋਇਆ ਹੈ ਦੂਰ ਦੂਰ ਤੱਕ। ਅੱਗੇ ਤੱਕ ਜਾ ਕੇ ਆਉਂਦੇ ਅੱਜ।
ਚਲੋ ਸਰ।
ਹਾਂਜੀ, ਆਹ ਦੇਖੋ ਜੀ ਮੂਲੀਆਂ। ਉਹ ਬੱਲੇ ਬੱਲੇ ਬੱਲੇ, ਮੂਲੀਆਂ ਤੱਕ ਕਿੱਦਾਂ ਪਹੁੰਚਿਆ ਜਾਊਗਾ?
ਚਲੇ ਜਾਓ ਸਰ।
ਹੈਂ? ਆਹ ਲਓ ਜੀ ਮੂਲੀਆਂ, ਮੂਲੀਆਂ ਪੱਕ ਗਈਆਂ ਨਾ। ਔਰ ਆਹ ਦੇਖੋ ਜੀ, ਉੱਪਰ ਆ ਗਏ ਮੂੰਗਰੇ। ਆਹ ਲਓ ਜੀ, ਕਰੋ ਦੀਦਾਰ ਮੂੰਗਰਿਆਂ ਦੇ। ਮੂਲੀਆਂ ਗਈਆਂ ਨੇ ਪੱਕ, ਮੈਂ ਤੁਹਾਨੂੰ ਦਿਖਾਨਾ ਅੱਗੇ ਚੱਲ ਕੇ। ਆਹ ਦੇਖੋ, ਥੋੜ੍ਹਾ ਡਾਊਨ ਕਰਦਾ ਜੀ ਇਹਨੂੰ, ਗਿੰਬਲ ਨੂੰ। ਆਹ ਦੇਖੋ, ਮੂਲੀਆਂ ਪੱਕ ਗਈਆਂ ਨੇ ਮੂਲੀਆਂ ਤੇ ਉੱਪਰ ਲੱਗ ਗਏ ਨੇ ਮੂੰਗਰੇ।
ਠੀਕ ਹੈ।
ਬੱਲੇ ਬੱਲੇ, ਆਹ ਦੇਖੋ ਜੀ।
ਅਜੇ ਛੋਟੇ ਛੋਟੇ ਆ।
ਅਜੇ ਛੋਟੇ ਆ, ਅਜੇ ਥੋੜ੍ਹਾ ਟਾਈਮ ਲੱਗੂਗਾ। ਬਹੁਤ ਸਵਾਦ ਸਬਜ਼ੀ ਬਣਦੀ ਹੈ ਮੂੰਗਰਿਆਂ ਦੀ। ਹਾਂਜੀ, ਕਰਿਓ ਜੀ ਸਰੋਤਿਓ ਕਮੈਂਟ, ਮੂੰਗਰਿਆਂ ਦੀ ਸਬਜ਼ੀ ਕਿਹਨੂੰ ਕਿਹਨੂੰ ਸਵਾਦ ਲੱਗਦੀ ਹੈ। ਕਹਿੰਦੇ ਜੇ ਬਣੇ ਨਾ ਜੀ ਲੋਹੇ ਦੀ ਕੜਾਹੀ ਵਿੱਚ, ਔਰ ਲੋਹੇ ਦੀ ਕੜਾਹੀ ਵਿੱਚ ਬਣਨ ਮੂੰਗਰੇ ਤਾਂ ਲੱਗਦੇ ਨੇ ਬੜੇ ਸਵਾਦ। ਲਓ ਜੀ, ਮੂਲੀਆਂ ਤੁਹਾਨੂੰ ਦਿਖਾਤੀਆਂ। ਹੁਣ ਅਸੀਂ ਉਹ ਜਿਹੜੀ ਤੁਹਾਡੀ ਹੈ ਨਾ ਜੀ ਅਗਲੀ ਝੁੰਗੀ ਜਿਹੜੀ ਪਾਈ ਤੁਸੀਂ, ਸਟੋਰ ਹਾਊਸ ਜਿਹਨੂੰ ਕਹਿੰਦੇ ਹੋ, ਉੱਥੇ ਤੱਕ ਜਾਣਾ ਜੀ।
ਚਲੋ।
ਹੈਂ, ਉਸ ਤੋਂ ਪਿੱਛੇ ਕਮਾਦ ਬੀਜਿਆ ਜੀ, ਗੰਨਾ ਬੀਜ ਹੋਇਆ ਹੋਇਆ। ਖੇਤਾਂ ਦੀ ਗੇੜੀ ਜ਼ਰੂਰੀ ਹੈ ਜੀ। ਪੈਰਾਂ ਨੂੰ ਨਾ ਜੀ ਮੇਰੇ ਪਾਣੀ ਤਰੇਲ ਜਿਹੜੀ ਪਈ ਹੈ, ਉਹਦਾ ਲੱਗ ਗਿਆ ਤੇ ਜਰਾਬਾਂ ਤੱਕ ਮੇਰੀਆਂ ਹੋ ਗਈਆਂ ਗਿੱਲੀਆਂ ਤੇ ਠੰਡਾ ਠੰਡਾ ਲੱਗ ਰਿਹਾ, ਬੜਾ ਵਧੀਆ ਲੱਗ ਰਿਹਾ, ਨਜ਼ਾਰੇਦਾਰ ਲੱਗ ਰਿਹਾ। ਵਾਹ ਜੀ ਵਾਹ। ਆਹ ਦੇਖੋ ਜੀ, ਅਸੀਂ ਤੁਰੇ ਜਾਣ ਡੇ ਆਂ ਔਰ ਤੁਹਾਨੂੰ ਦਿਖਾ ਰਹੇ ਹਾਂ ਸਬਜ਼ੀਆਂ ਦੀ ਕਾਸ਼ਤ। ਔਰ ਇੱਧਰਲੇ ਪਾਸੇ ਲਾਈਟ ਪੈ ਗਈ। ਆਓ ਜੀ, ਇੱਧਰਲੇ ਪਾਸੇ ਆਓ ਤੁਸੀਂ। ਵਾਹ ਜੀ ਵਾਹ। ਆਹ ਦੇਖੋ ਜੀ, ਘੁੰਮ ਰਹੇ ਹਾਂ ਜੀ ਅਸੀਂ ਖੇਤਾਂ ਦੇ ਵਿੱਚ, ਮਜ਼ੇਦਾਰ। ਔਰ ਇੱਧਰਲੇ ਪਾਸੇ ਵੇਖੋ, ਸੂਰਜ ਉੱਠਿਆ ਆ। ਸਵੇਰੇ ਸਵੇਰੇ ਤੁਹਾਨੂੰ ਚੱਕਰ ਲਵਾਇਆ। ਅਜੇ ਕਰੇਲੇ, ਹਦਵਾਣੇ, ਕੱਕੜੀਆਂ, ਜਿਨ੍ਹਾਂ ਨੂੰ ਤਰਾਂ ਕਹਿ ਦਿੰਦੇ ਆਪਾਂ, ਔਰ ਘੀਏ, ਔਰ ਪੀਲੇ ਫੁੱਲ ਵਾਲਾ ਕੀ ਸੀਗਾ ਜੀ?
ਕੱਦੂ ਸੀਤਾਫਲ।
ਕੱਦੂ ਸੀਤਾਫਲ। ਇਹ ਅਜੇ ਸ਼ੁਰੂ ਹੋਏ ਨੇ ਔਰ ਮੇਰਾ ਖਿਆਲ ਹੈ ਵੀ ਆਉਣ ਵਾਲੇ 2 ਕੁ ਮਹੀਨੇ ਬਾਅਦ ਇਹ ਪੂਰੀ ਤਰ੍ਹਾਂ ਫਸਲ ਆ ਜੂਗੀ।
ਹਾਂਜੀ ਸਰ।
ਹੈਂ ਜੀ, ਦਿਖਣ ਲੱਗ ਜੂਗੇ। ਕਿਸ ਤਰ੍ਹਾਂ ਦੀ ਲੱਗੀ ਜੀ ਗੱਲਬਾਤ ਤੁਹਾਨੂੰ ਸਰੋਤਿਓ? ਕਿਵੇਂ ਦਾ ਲੱਗਿਆ ਇਹ ਵਲੌਗ, ਤੁਹਾਡੇ ਨਾਲ ਪਾਈ ਸਾਂਝ ਸਵੇਰੇ ਸਵੇਰੇ? ਔਰ ਸਾਡੇ ਜਿਹੜੇ ਵੀਡੀਓਜ਼ ਨੇ ਜਾਂ ਵਲੌਗਸ ਨੇ, ਤੁਸੀਂ ਬਹੁਤ ਪਿਆਰ ਦਿੰਦੇ ਹੋ। Balle Balle Films & Records ਤੋਂ ਅਸੀਂ ਵਿਰਸਾ ਵਿਰਾਸਤ ਕਵਰ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਤੁਹਾਡੇ ਰੂਬਰੂ ਕਰਦੇ ਹਾਂ ਔਰ ਤੁਸੀਂ ਭਰਵਾਂ ਹੁੰਗਾਰਾ ਦਿੰਦੇ ਹੋ। ਤੁਹਾਡੀ ਮੁਹੱਬਤ ਸਦਕਾ ਹੀ ਅਸੀਂ ਤੁਰੇ ਹਾਂ ਔਰ ਨਿਕਲ ਜਾਈਦਾ, ਤੁਹਾਡੇ ਵਾਸਤੇ ਜਿਹੜਾ ਕੰਟੈਂਟ ਹੈ ਉਹ ਬਣਾਈਦਾ। ਚੰਗਾ ਸਰੋਤਿਓ, ਸਾਂਝ ਮੁਕਾਉਣਾ ਜੀ ਮੈਂ ਹੁਣ। ਔਰ ਜਿਹੜਾ ਹੈ ਕਿਵੇਂ ਦਾ ਲੱਗਿਆ ਗੱਲਬਾਤ, ਉਹ ਬਾਪੂ ਜੀ ਕੋਲ ਜਾਵਾਂਗੇ, ਉੱਥੇ ਫਿਰ ਗੱਲਾਂ ਮਾਰਾਂਗੇ ਬਾਪੂ ਜੀ ਨਾਲ। ਇਹਨਾਂ ਨਾਲ, ਸਰੋਤਿਆਂ ਨਾਲ ਪਹਿਲਾਂ ਮੁੱਕ ਲਈਏ। ਉਹ ਲਹਿੰਦੇ ਪੰਜਾਬ ਵਾਲੇ ਕਹਿੰਦੇ ਵੀ ਪਹਿਲਾਂ ਮੇਰੇ ਨਾਲ ਤੇ ਮੁੱਕ ਲੈ। ਹੈਂ, ਉਹਨਾਂ ਦੇ ਵੀਡੀਓ ਬੜੇ ਚੰਗੇ ਲੱਗਦੇ ਨੇ ਔਰ ਉਹ ਬੋਲੀ ਜਿਹੜੀ ਹੈ ਨਾ ਜੀ, ਬਹੁਤ ਵਧੀਆ ਬੋਲੀ ਹੈ। ਮਾਝੀ ਹੈ, ਅੰਮ੍ਰਿਤਸਰ ਸਾਈਡ ਚਲੇ ਜਾਓ, ਉੱਧਰਲੇ ਪਾਸੇ ਵੀ ਇਹੀ ਬੋਲਣ ਡਏ ਨੇ, ਸਾਰੇ ਬੋਲਣ ਡਏ ਨੇ। <laughs> ਚੰਗਾ ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਹੈ ਜੀ ਸਾਰਿਆਂ ਪੰਜਾਬੀਆਂ ਨੂੰ। ਜਿਉਂਦੇ ਰਹੋ, ਵਸਦੇ ਰਹੋ, ਹਮੇਸ਼ਾ ਹੱਸਦੇ ਰਹੋ।